ਜਲੰਧਰ ਰੇਂਜ ਦੇ ਨਵ-ਨਿਯੁਕਤ ਡੀਆਈਜੀ ਨਵੀਨ ਸਿੰਗਲਾ ਨੇ ਕਪੂਰਥਲਾ ਪਹੁੰਚ ਕੇ ਸੀਏਐਸਓ ਅਤੇ ਈਗਲ-5 ਤਹਿਤ ਕੀਤੇ ਗਏ ਆਪਰੇਸ਼ਨਾਂ ਦਾ ਜਾਇਜ਼ਾ ਲਿਆ ਅਤੇ ਕਿਹਾ ਕਿ 80% ਅਪਰਾਧਿਕ ਮਾਮਲੇ ਦੇ ਵਿੱਚ ਪੁਰਾਣੇ ਅਪਰਾਧੀ ਸ਼ਾਮਿਲ ਹੁੰਦੇ ਹਨ। ਇਹਨਾਂ ਦੀ ਗ੍ਰਿਫਤਾਰੀ ਦੇ ਲਈ ਦੁਆਬਾ ਦੇ ਜਲੰਧਰ, ਹੁਸ਼ਿਆਰਪੁਰ, ਸ਼ਹੀਦ ਭਗਤ ਸਿੰਘ ਨਗਰ, ਨਵਾਂਸ਼ਹਿਰ ਅਤੇ ਕਪੂਰਥਲਾ ਜ਼ਿਲ੍ਹਿਆਂ ਦੀ ਰੇਂਜ ਦੇ ਵਿੱਚ ਆਉਂਦੇ ਇਲਾਕਿਆਂ ਦੇ ਵਿੱਚ ਪੁਲਿਸ ਚੌਕਸੀ ਵਧਾ ਦਿੱਤੀ ਜਾਵੇਗੀ, ਤਾਂ ਜੋ ਇਹਨਾਂ ਨੂੰ ਫੜ ਕੇ ਸਲਾਖਾਂ ਦੇ ਪਿੱਛੇ ਭੇਜਿਆ ਜਾ ਸਕੇ। ਡੀਆਈਜੀ ਨਵੀਨ ਸਿੰਗਲਾ ਅੱਜ ਸੀਐਸਓ ਅਤੇ ਈਗਲ-5 ਤਹਿਤ ਚਲਾਏ ਗਏ ਵਿਸ਼ੇਸ਼ ਆਪਰੇਸ਼ਨ ਦਾ ਜਾਇਜ਼ਾ ਲੈਣ ਦੇ ਲਈ ਜ਼ਿਲ੍ਹਾ ਕਪੂਰਥਲਾ ਪਹੁੰਚੇ ਨੇ। ਡੀਆਈਜੀ ਨਵੀਨ ਸਿੰਗਲਾ ਨੇ ਦੱਸਿਆ ਕਿ ਈਗਲ-5 ਤਹਿਤ ਵਿਸ਼ੇਸ਼ ਆਪਰੇਸ਼ਨ ਕੀਤਾ ਗਿਆ, ਜਿਸ ਦੇ ਤਹਿਤ ਨਸ਼ਿਆਂ ਦੇ ਲਈ ਬਦਨਾਮ ਹੌਟਸਪੌਟ ਦੇ ਵਿੱਚ ਚੈਕਿੰਗ ਕੀਤੀ ਗਈ ਹੈ। ਤਲਾਸ਼ੀ ਦੌਰਾਨ ਪੁਰਾਣੇ ਕੇਸਾਂ ਦੇ 14 ਮੁਲਜ਼ਮਾਂ ਨੂੰ ਵੀ ਕਾਬੂ ਕੀਤਾ ਗਿਆ, ਜਦਕਿ 10 ਸ਼ੱਕੀਆਂ ਨੂੰ ਰਾਉਂਡ ਅਪ ਕੀਤਾ ਗਿਆ ਹੈ।
ਸਾਡਾ ਈਗਲ-5 ਆਪਰੇਸ਼ਨ ਚੱਲ ਰਿਹਾ, ਉਹਦੇ ਵਿੱਚ ਅਸੀਂ ਜਿੰਨੇ ਡਰੱਗ ਹੌਟਸਪੌਟਸ ਹੈ ਮੇਰੇ ਤਿੰਨ ਜ਼ਿਲ੍ਹਿਆਂ ਦੇ ਵਿੱਚ, ਹੁਸ਼ਿਆਰਪੁਰ, ਜਲੰਧਰ ਰੂਰਲ ਔਰ ਕਪੂਰਥਲਾ, ਇਹਦੇ ਵਿੱਚ ਹੌਟਸਪੌਟਸ ਤੇ ਅਸੀਂ ਦਬਿਸ਼ ਦੇ ਰਹੇ ਹਾਂ। ਉਹਦੇ ਵਿੱਚ ਕਪੂਰਥਲੇ ਦੇ ਵਿੱਚ ਜਿਵੇਂ ਸਾਡੇ ਕੋਲ 8 ਤੋਂ 10 ਹੌਟਸਪੌਟਸ ਹੈ, ਇਹਦੇ ਸ਼ਹਿਰੀਆ ਮੁਹੱਲਾ ਦੇ ਵਿੱਚ ਮੈਂ ਆਇਆ ਹੈਗਾ, ਇਹਨਾਂ ਦਾ ਆਪਰੇਸ਼ਨ ਖਤਮ ਹੋ ਗਿਆ ਆਲਮੋਸਟ। ਔਰ ਇਹਦੇ ਵਿੱਚ ਇਸ ਆਪਰੇਸ਼ਨ ਦੇ ਵਿੱਚ ਇਹਨਾਂ ਨੇ 24 ਦੇ ਕਰੀਬ ਜਿਹੜੇ ਹੈਗੇ ਬੰਦੇ ਹੈਗੇ ਉਹ ਰਾਉਂਡ ਅਪ ਕੀਤੇ, 14 ਬੰਦੇ ਅਰੈਸਟ ਕੀਤੇ ਔਰ 10 ਦੇ ਕਰੀਬ ਸ਼ੱਕੀ ਪੁਰਸ਼ ਜਿਹੜੇ ਹੈਗੇ ਫੜੇ। ਬੇਸਿਕਲੀ ਸਾਡਾ ਇਹ ਸੀਗਾ ਕਿ ਇਹ ਇੱਥੇ ਪਹਿਲਾਂ ਸਬ ਜੇਲ੍ਹ ਹੁੰਦੀ ਸੀਗੀ, ਤਾਂ ਥੋੜ੍ਹਾ ਨੋਟੋਰੀਅਸ ਏਰੀਆ ਸੀਗਾ, ਥੋੜ੍ਹਾ ਕ੍ਰਾਈਮ ਇੱਥੇ ਸੀਗਾ, ਇਸ ਕਰਕੇ ਇਸ ਪਾਰਟਿਕੂਲਰ ਏਰੀਆ 'ਚ ਦਬਿਸ਼ ਦਿੱਤੀ ਗਈ ਹੈ। ਇੱਕ ਤਾਂ ਅਸੀਂ ਪਿਛਲੇ 1 ਸਾਲ ਦੇ ਨਾ ਹੈਬਿਚੁਅਲ ਅਫੈਂਡਰਸ ਹੈ, ਜਿਹੜੇ ਬੇਲ ਆਊਟ ਕ੍ਰਿਮੀਨਲਸ ਹੈ, ਪਿਛਲੇ 1 ਸਾਲ ਦੇ ਵਿੱਚ ਜਿਹੜੇ ਲੁੱਟਾਂ ਖੋਹਾਂ ਦੇ ਵਿੱਚ ਜਾਂ ਚੋਰੀਆਂ ਦੇ ਵਿੱਚ ਸੀਗੇ ਇਨਵੋਲਵਡ, ਉਹ ਬੰਦੇ ਬਾਹਰ ਆਏ ਆ। ਐਨਡੀਪੀਐਸ ਦੇ ਜਿਹੜੇ ਬੇਲ ਆਊਟ ਕ੍ਰਿਮੀਨਲਸ ਬਾਹਰ ਆਏ ਆ, ਉਹਨਾਂ ਦੀ ਲਿਸਟਾਂ ਬਣਾ ਰਹੇ ਹਾਂ, ਉਹਨਾਂ ਤੇ ਸਰਵੇਲੈਂਸ ਰੱਖੀ ਜਾਏਗੀ ਕਿ ਦੁਬਾਰਾ ਤੋਂ ਤਾਂ ਨਹੀਂ ਉਹ ਕੰਮ ਕਰ ਰਹੇ, ਕਿਉਂਕਿ ਮੈਂ ਸਮਝਦਾ ਕਿ ਜਿਹੜਾ 70 ਤੋਂ 80% ਕ੍ਰਾਈਮ ਹੈ, ਉਹ ਜਿਹੜਾ ਹੈਬਿਚੁਅਲ ਅਫੈਂਡਰ ਬਾਹਰ ਆ ਜਾਂਦਾ ਉਹੀ ਕਰਦਾ। ਨਵਾਂ ਨਵਾਂ ਜਿਹੜਾ ਕ੍ਰਿਮੀਨਲ ਹੈ ਉਹ ਘੱਟ ਜੁੜਦਾ, ਲੇਕਿਨ ਜਿਹੜਾ ਹੈਬਿਚੁਅਲ ਅਫੈਂਡਰ ਹੈ ਉਹ ਬਾਰ-ਬਾਰ ਕ੍ਰਾਈਮ ਕਰਦਾ ਹੈ। ਸਰ, ਉਹਦੇ ਵਾਸਤੇ ਸਿਵਲ ਡਿਪਾਰਟਮੈਂਟ ਆਲਰੇਡੀ ਲਿੰਕਡ ਹੈ, ਡੀਸੀ ਹੈਗੇ, ਸਿਵਲ ਸਰਜਨ ਇਨਵੋਲਵਡ ਹੈਗੇ, ਤੇ ਜਿਹੜਾ ਮੁੱਖ ਧਾਰਾ 'ਚ ਆਉਣਾ ਚਾਹੁੰਦਾ ਉਹਨੂੰ welcome ਹੈ। ਔਰ ਇਹ ਵੀ ਸਾਡਾ ਉਪਰਾਲਾ ਹੈ ਕਿ ਕ੍ਰਿਮੀਨਲ ਨੂੰ ਫੜ ਕੇ ਅੰਦਰ ਦਿੱਤਾ ਜਾਵੇ ਔਰ ਜਿਹੜਾ ਮੁੱਖ ਧਾਰਾ ਦੇ ਵਿੱਚ ਆਉਣਾ ਚਾਹੁੰਦਾ ਉਹਨੂੰ ਜੋੜਿਆ ਜਾਵੇ। ਉਹ ਜਾਂ ਤਾਂ ਏਰੀਆ ਉਹ ਛੱਡ ਕੇ ਭੱਜੋ ਇੱਥੋਂ, ਜਾਂ ਫਿਰ ਉਹ ਆਪਣਾ ਕੰਮ ਬੰਦ ਕਰ ਦਿਓ, ਕਿਉਂਕਿ ਅਸੀਂ ਕਿਸੇ ਨੂੰ ਵੀ ਨਹੀਂ ਛੱਡਾਂਗੇ ਜਿਹੜਾ ਡਰੱਗਸ ਦੇ ਵਿੱਚ ਇਨਵੋਲਵ।
ਤੁਹਾਨੂੰ ਦੱਸਦੇ